ਜੀ ਸਾੜ ਕੇ ਉਹ ਪਾੜ ਕੇ ਚਲੇ ਗਏ ਆ। ਸਾਡੇ ਕੋਲ ਹੁਣ ਕੁਝ ਨਹੀਂ ਰਹਿ ਗਿਆ। ਸਾਡਾ ਸਾਰਾ ਘਰ ਤੋੜਤਾ। ਸਾਡੀ ਇੰਨੀ ਇਨਕਮ ਨਹੀਂ ਹੈਗੀ, ਅਸੀਂ ਆਪਣਾ ਸਾਰਾ ਸਮਾਨ ਦੁਬਾਰਾ ਬਣਾ ਸਕੇ। ਮੇਰਾ ਭਰਾ ਸਾਡੇ ਨਾਲ ਨਹੀਂ ਰਹਿੰਦਾ, ਸਾਡਾ ਪਿਤਾ ਸਾਡੇ ਸਿਰ ਤੇ ਨਹੀਂ ਹੈਗਾ ਜੀ। ਅਸੀਂ ਬੜੇ ਦੁੱਖਾਂ 'ਚ ਰਹਿੰਦੇ। ਸਾਡੇ ਡਾਕੂਮੈਂਟ ਸਾਰੇ ਸਾੜ ਕੇ ਚਲ ਗਏ। ਸਾਡੀ ਮਦਰ ਇਸ ਵਕਤ ਜ਼ਖਮੀ ਹੋ ਗਈ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਜੀ।
ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਦੋ ਕੁੜੀਆਂ ਰੋ ਰਹੀਆਂ ਨੇ। ਇੱਕ ਕੁੜੀ ਕਹਿ ਰਹੀ ਹੈ ਕਿ ਮੇਰੇ ਡਾਕੂਮੈਂਟ ਸਾੜ ਦਿੱਤੇ ਨੇ, ਮੇਰੀ ਮੰਮੀ ਨੂੰ ਬਹੁਤ ਕੁੱਟਿਆ ਹੈ, ਉਹ ਇਸ ਵੇਲੇ ਪਤਾ ਨਹੀਂ ਕਿਹੜੇ ਹਸਪਤਾਲ ਦੇ ਵਿੱਚ ਨੇ ਤੇ ਸਾਨੂੰ ਲਗਾਤਾਰ ਉਹ ਧਮਕੀਆਂ ਦੇ ਰਹੇ ਨੇ ਕਿ ਤੁਹਾਨੂੰ ਵੀ ਅਸੀਂ ਬਖਸ਼ਣਾ ਨਹੀਂ ਹੈ, ਤੁਹਾਡਾ ਵੀ ਇਹੀ ਹਾਲ ਕਰਾਂਗੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਪੂਰਥਲਾ ਦੀਆਂ। ਪੰਜਾਬ ਦੇ ਵਿੱਚ ਜੰਗਲ ਰਾਜ ਬਣ ਚੁੱਕਿਆ ਹੈ, ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ, ਕਿਤੇ ਫਿਰੌਤੀ ਮੰਗੀ ਜਾ ਰਹੀ ਹੈ, ਕਿਤੇ ਕਤਲ ਹੋ ਰਹੇ ਨੇ। ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਆਉਣ ਦੇ ਨਾਲ ਪੰਜਾਬ ਦਾ ਜੋ ਹਾਲ ਹੋ ਗਿਆ, ਜੋ ਤਸਵੀਰਾਂ ਸਾਹਮਣੇ ਆਉਂਦੀਆਂ ਉਹ ਕਿਸੇ ਤੋਂ ਵੀ ਲੁਕੀਆਂ ਨਹੀਂ ਹੈ। ਇੱਕ ਕੁੜੀ ਹੈ ਅਤੇ ਉਸਦੀ ਭੈਣ ਹੈ ਜੋ ਕੈਮਰੇ ਸਾਹਮਣੇ ਵਾਰ-ਵਾਰ ਰੋ ਰਹੀਆਂ ਨੇ, ਦੱਸ ਰਹੀਆਂ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਕੀ ਹਾਲਾਤ ਬਣ ਗਏ ਨੇ। ਉਹਨਾਂ ਦੇ ਸਿਰ ਤੇ ਪਿਓ ਦਾ ਸਾਇਆ ਨਹੀਂ ਹੈ, ਪਿਓ ਦੀ ਮੌਤ ਹੋ ਚੁੱਕੀ ਹੈ, ਭਰਾ ਨੂੰ ਬੇਦਖਲ ਕਰ ਦਿੱਤਾ ਗਿਆ ਹੈ। ਘਰ ਦੇ ਵਿੱਚ ਦੋ ਧੀਆਂ ਤੇ ਉਹਨਾਂ ਦੀ ਮਾਂ ਰਹਿ ਰਹੀ ਸੀ ਤੇ ਇਸੇ ਦਰਮਿਆਨ 40 ਤੋਂ 50 ਦੇ ਕਰੀਬ ਮੁੰਡੇ ਆਉਂਦੇ ਨੇ, ਘਰ ਦੇ ਵਿੱਚ ਭੰਨਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ। ਘਰ ਦੇ ਵਿੱਚ ਜੋ ਮਹਿਲਾ ਹੁੰਦੀ ਹੈ, ਜੋ ਕੁੜੀਆਂ ਦੀ ਮਾਂ ਦੱਸੀ ਜਾ ਰਹੀ ਹੈ, ਉਸ ਦੇ ਨਾਲ ਕੁੱਟਮਾਰ ਕਰਦੇ ਨੇ। ਕੁੜੀਆਂ ਦੇ ਵੱਲੋਂ ਭੱਜ ਕੇ ਜਾਨ ਬਚਾਈ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਇਹ ਕੁੜੀਆਂ ਜ਼ਿਕਰ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡਰਾਇਆ ਜਾਂਦਾ ਹੈ। ਕੁੜੀਆਂ ਫੁੱਟ-ਫੁੱਟ ਕੇ ਰੋ ਰਹੀਆਂ ਨੇ, ਭਗਵੰਤ ਮਾਨ ਸਰਕਾਰ ਨੂੰ ਗੁਹਾਰ ਲਗਾ ਰਹੀਆਂ ਨੇ ਕਿ ਇਹ ਕੀ ਹੋ ਰਿਹਾ ਹੈ, ਕਿਉਂਕਿ ਨਾ ਤਾਂ ਸਰਕਾਰ ਉਹਨਾਂ ਦੀ ਗੱਲ ਸੁਣ ਰਹੀ ਹੈ, ਨਾ ਸਰਪੰਚ ਗੱਲ ਸੁਣ ਰਿਹਾ ਹੈ, ਨਾ ਪੁਲਿਸ ਗੱਲ ਸੁਣ ਰਹੀ ਹੈ। ਆਖਰ ਇਹ ਕੁੜੀਆਂ ਜਾਣ ਕਿੱਥੇ? ਕਿਉਂਕਿ ਜੇਕਰ ਸਰਪੰਚ ਕੋਲ ਜਾਂਦੇ ਨੇ, ਸਰਪੰਚ ਵੀ ਇਸ ਮਾਮਲੇ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕਿਉਂਕਿ ਸਰਪੰਚ ਜੋ ਕੁੜੀਆਂ ਦੇ ਮੁਤਾਬਕ ਦੂਜੀ ਧਿਰ ਦੇ ਨਾਲ ਮਿਲਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਵਾਦ ਇਸ ਕਰਕੇ ਸ਼ੁਰੂ ਹੁੰਦਾ ਹੈ, ਜੋ ਕੁੜੀਆਂ ਦਾ ਭਰਾ ਹੁੰਦਾ ਹੈ ਉਸ ਦੀ ਕੋਈ ਦੁਸ਼ਮਣੀ ਹੁੰਦੀ ਹੈ, ਪਰ ਕਿ ਭਰਾ ਦੀ ਗਲਤੀ ਦੀ ਸਜ਼ਾ ਇਹਨਾਂ ਕੁੜੀਆਂ ਨੂੰ ਦੇਣਾ ਜਾਇਜ਼ ਹੈ? ਕਿਸੇ ਦੇ ਘਰ ਦੇ ਵਿੱਚ ਜਾ ਕੇ, ਜਦੋਂ ਘਰ ਦੇ ਵਿੱਚ ਸਿਰਫ ਮਹਿਲਾਵਾਂ ਹੋਣ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਡਰਾਣਾ ਧਮਕਾਣਾ, ਉਹਨਾਂ ਦੇ ਘਰ ਦੇ ਵਿੱਚ ਜੋ ਮਹਿਲਾ ਹੈ, ਜੋ ਇਹਨਾਂ ਧੀਆਂ ਦੀ ਮਾਂ ਹੈ, ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨਾ ਕਿੱਥੋਂ ਜਾਇਜ਼ ਹੈ? ਜੇਕਰ ਤੁਹਾਡੀ ਮੁੰਡਿਆਂ ਦੀ ਕੋਈ ਦੁਸ਼ਮਣੀ ਸੀ, ਤੁਸੀਂ ਘਰ ਦੇ ਵਿੱਚ ਕਿਸੇ ਕੁੜੀ ਦੇ ਨਾਲ ਇਸ ਤਰੀਕੇ ਦੇ ਨਾਲ ਵਤੀਰਾ ਕਿਵੇਂ ਕਰ ਸਕਦੇ ਹੋ? ਸਵਾਲ ਵੱਡੇ ਖੜੇ ਹੋ ਰਹੇ ਨੇ। ਤੇ ਘਰ ਦੇ ਵਿੱਚ ਜੋ ਧੀਆਂ ਰੋ ਰੋ ਕੇ ਇਹ ਦੱਸ ਰਹੀਆਂ ਨੇ ਕਿ ਉਹਨਾਂ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀ ਪੁਲਿਸ ਦੇ ਵੱਲੋਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ? ਕਿੱਥੇ ਸਰਕਾਰ ਕਿਉਂ ਇਸ ਤਰੀਕੇ ਦੀਆਂ ਕਾਰਵਾਈਆਂ ਦੇ ਵਿੱਚ ਢਿੱਲ ਵਰਤਦੀ ਹੈ? ਕਿਉਂ ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ? ਪੰਜਾਬ ਦੇ ਵਿੱਚ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ, ਇਸ ਵੇਲੇ ਗੈਂਗਲੈਂਡ ਬਣੇ ਹੋਏ ਨੇ। ਅਜਿਹੀ ਇਹ ਤਸਵੀਰ ਹੈ ਕਪੂਰਥਲਾ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੀਆਂ ਤਸਵੀਰਾਂ ਪਹਿਲੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿੱਥੇ ਘਰ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰਾ ਸਮਾਨ ਘਰ ਦਾ ਭੰਨਿਆ ਹੋਇਆ ਹੈ। ਜੇਕਰ ਬੂਹੇ ਬਾਰੀਆਂ ਦੀ ਗੱਲ ਕੀਤੀ ਜਾਵੇ, ਉਹ ਟੁੱਟ ਚੁੱਕੇ ਨੇ। ਜੇਕਰ ਗੱਲ ਕੀਤੀ ਜਾਵੇ ਘਰ ਦੇ ਵਿੱਚ ਜੋ ਕੁੜੀਆਂ ਨੇ, ਉਹ ਰੋ ਰਹੀਆਂ ਨੇ, ਦੱਸ ਰਹੀਆਂ ਨੇ ਕਿ ਉਹਨਾਂ ਦੇ ਡਾਕੂਮੈਂਟ ਤੱਕ ਪਾੜ ਦਿੱਤੇ। ਆ ਤਸਵੀਰਾਂ ਦੇ ਵਿੱਚ ਦੇਖੋ ਕਿਵੇਂ ਦੋਵੇਂ ਭੈਣਾਂ ਇੱਕ ਦੂਜੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਹ ਘਰ ਦੇ ਬਾਹਰ ਜੋ ਗੱਡੀ ਸੀ, ਉਸ ਦੀ ਵੀ ਪੂਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ ਹੈ। ਕੁੜੀਆਂ ਰੋ ਰੋ ਕੇ ਮਦਦ ਮੰਗ ਰਹੀਆਂ ਨੇ, ਕਹਿ ਰਹੀਆਂ ਨੇ ਕਿ ਸਾਨੂੰ ਬਚਾ ਲਓ, ਕਿਉਂਕਿ ਉਹ ਸਾਨੂੰ ਧਮਕੀ ਦੇ ਕੇ ਗਏ ਨੇ ਕਿ ਤੁਹਾਡਾ ਵੀ ਹਸ਼ਰ ਇਹੀ ਕਰਾਂਗੇ। ਸਾਡੀ ਮੰਮੀ ਦੇ ਨਾਲ ਕੁੱਟਮਾਰ ਕੀਤੀ ਗਈ। ਵੀਡੀਓ ਦੇ ਵਿੱਚ ਕੁੜੀਆਂ ਸਾਫ਼ ਤੌਰ ਤੇ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਹਿਲਾਂ ਉਹਨਾਂ ਕੁੜੀਆਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਨੇ, ਜੋ ਇਸ ਵੀਡੀਓ ਦੇ ਵਿੱਚ ਦੱਸ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ 40 ਤੋਂ 50 ਦੇ ਕਰੀਬ ਮੁੰਡੇ ਆਉਂਦੇ ਨੇ, ਘਰ ਦੇ ਵਿੱਚ ਇੱਟਾਂ ਰੋੜੇ ਨਾਲ ਹਮਲਾ ਕਰਦੇ ਨੇ, ਬਾਅਦ ਦੇ ਵਿੱਚ ਭੰਨਤੋੜ ਕਰਦੇ ਨੇ ਤੇ ਡਾਕੂਮੈਂਟ, ਆਧਾਰ ਕਾਰਡ ਹੋਵੇ, ਕੋਈ ਬੈਂਕ ਡਿਟੇਲਸ ਹੋਣ, ਇਸ ਤਰੀਕੇ ਦੇ ਜੋ ਵੀ ਉਹਨਾਂ ਦੀਆਂ ਬੈਂਕ ਦੀਆਂ ਕਾਪੀਆਂ ਹੁੰਦੀਆਂ ਨੇ, ਉਹਨਾਂ ਨੂੰ ਸਾੜ ਦਿੰਦੇ ਨੇ। ਘਰ ਦੇ ਵਿੱਚ ਇਹ ਕੁੜੀਆਂ ਅਤੇ ਇਹਨਾਂ ਦੀ ਮਾਂ ਰਹਿ ਰਹੀ ਸੀ ਤੇ ਇਸੇ ਦਰਮਿਆਨ ਇਹ ਹਮਲਾ ਇਹਨਾਂ ਤੇ ਕੀਤਾ ਜਾਂਦਾ ਹੈ।
ਸਾਡੇ ਸਾਰਾ ਕੁਝ ਛੱਡ ਗਿਆ, ਮੇਰੇ ਓਰੀਜਨਲ ਡਾਕੂਮੈਂਟ ਵੀ ਪਾੜ ਕੇ ਚਲ ਗਏ ਆ ਜੀ। ਸਾਡੇ ਤੋਂ ਹੁਣ ਕੋਈ ਡਾਕੂਮੈਂਟ ਵੀ ਨਹੀਂ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਮੇਰਾ ਰੈਜ਼ੀਡੈਂਟ ਸਰਟੀਫਿਕੇਟ ਵੀ ਪਾੜ ਕੇ ਚਲੇ ਗਏ ਜੀ। ਮੇਰੇ ਕਾਲਜ ਵਾਲਿਆਂ ਨੇ ਮੰਗਿਆ ਹੈ। ਮੈਂ ਕਰਵਾ ਕੇ ਰੱਖਿਆ ਸੀ, ਮੇਰੇ ਸਰਟੀਫਿਕੇਟ ਸਾਰੇ ਸਾੜ ਗਏ। ਹਾਏ ਜੀ, ਮੇਰੇ ਇਨਕਮ ਦੇ, ਮੇਰੇ ਆਧਾਰ ਕਾਰਡ, ਮੇਰੇ ਓਰੀਜਨਲ ਸਰਟੀਫਿਕੇਟ ਸਾਰਾ ਕੁਝ ਹੀ ਸਾੜ ਕੇ ਪਾੜ ਕੇ ਚਲੇ ਗਏ ਆ। ਸਾਡੇ ਕੋਲ ਹੁਣ ਕੁਝ ਨਹੀਂ ਰਹਿ ਗਿਆ। ਸਾਡਾ ਸਾਰਾ ਘਰ ਤੋੜਦਾ। ਸਾਡੀ ਇੰਨੀ ਇਨਕਮ ਨਹੀਂ ਹੈਗੀ, ਅਸੀਂ ਆਪਣਾ ਸਾਰਾ ਸਮਾਨ ਦੁਬਾਰਾ ਬਣਾ ਸਕੇ। ਮੇਰਾ ਭਰਾ ਸਾਡੇ ਨਾਲ ਨਹੀਂ ਰਹਿੰਦਾ, ਸਾਡਾ ਪਿਤਾ ਸਾਡੇ ਸਿਰ ਤੇ ਨਹੀਂ ਹੈਗਾ ਜੀ। ਅਸੀਂ ਬੜੇ ਦੁੱਖਾਂ 'ਚ ਰਹਿੰਦੇ। ਸਾਡੇ ਡਾਕੂਮੈਂਟ ਸਾਰੇ ਸਾੜ ਕੇ ਚਲ ਗਏ। ਸਾਡੀ ਮਦਰ ਇਸ ਵਕਤ ਜ਼ਖਮੀ ਹੋ ਗਈ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਜੀ। ਅਸੀਂ ਦੋਨੇ ਹੀ ਭੈਣਾਂ ਪਿੰਡ 'ਚ ਆ, ਕਦੀ ਕੋਈ ਆ ਕੇ ਕਹਿ ਦਿੰਦਾ ਉੱਧਰ, ਅਸੀਂ ਲੁਕੇ ਪਏ ਸਵੇਰ ਦੇ। ਸੁਬਾਹ 4:30 ਵਜੇ ਆਏ। ਅਸੀਂ, ਮੈਂ, ਮੇਰੀ ਮੰਮੀ ਤੇ ਮੇਰੀ ਭੈਣ, ਅਸੀਂ ਸੁੱਤੇ ਪਏ ਸੀਗੇ ਤੇ ਉਹ ਆ ਗਏ। ਅਸੀਂ ਇੱਧਰੋਂ ਦੀ ਕੋਠੇ ਥਾਣੀ ਭੱਜ ਗਏ। ਸਾਡੀ ਮੰਮਾ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਅਸੀਂ ਦੋਨੇ ਭੈਣਾਂ ਹੁਣ ਇੱਥੇ, ਵੀ ਸਾਡਾ ਸਾਡੇ ਨਾਲ ਨਹੀਂ ਰਹਿੰਦਾ, ਸਾਡਾ ਸਾਰਾ ਕੁਝ ਤੋੜ ਕੇ, ਸਾਡਾ ਵੀ ਸਾਡੇ ਸਿਰ ਤੇ ਨਹੀਂ ਹੈਗਾ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਹਨਾਂ ਭੈਣਾਂ ਦੇ ਵੱਲੋਂ ਦੱਸਿਆ ਜਾ ਰਿਹਾ, ਇਹਨਾਂ ਧੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਜਾਂਦਾ ਹੈ, ਮਾਂ ਨੂੰ ਜ਼ਖਮੀ ਕੀਤਾ ਜਾਂਦਾ ਹੈ, ਮਾਂ ਇਸ ਵੇਲੇ ਜ਼ੇਰੇ ਇਲਾਜ ਹੈ। ਇਹ ਕਿਸ ਪੰਜਾਬ ਦੀ ਤਸਵੀਰ ਹੈ? ਪੰਜਾਬ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉੱਡ ਚੁੱਕੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ, ਕਿਤੇ ਕਤਲ ਹੋ ਰਹੇ ਨੇ, ਕਿਤੇ ਫਿਰੌਤੀ ਮੰਗੀ ਜਾ ਰਹੀ ਹੈ, ਕਿਤੇ ਹਮਲਾਵਰ ਆਉਂਦੇ ਨੇ, ਬਦਮਾਸ਼ ਆਉਂਦੇ ਨੇ, ਗੋਲੀਆਂ ਚਲਾ ਕੇ ਚਲੇ ਜਾਂਦੇ ਨੇ, ਦਿਨ ਦਿਹਾੜੇ ਲੁੱਟ ਖੋਹ ਹੋ ਰਹੀ ਹੈ। ਤੇ ਇਸੇ ਤਰੀਕੇ ਦੀ ਇਹ ਵਾਰਦਾਤ ਹੈ ਜਿੱਥੇ ਘਰ ਦੇ ਵਿੱਚ ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਦੇ ਘਰ ਦੇ ਵਿੱਚ 40 ਤੋਂ 50 ਦੇ ਕਰੀਬ ਮੁੰਡੇ ਆਉਂਦੇ ਨੇ ਤੇ ਉਹਨਾਂ ਤੇ ਹਮਲਾ ਕਰ ਦਿੰਦੇ ਨੇ। ਘਰ ਦੇ ਵਿੱਚ ਜੋ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਭਰਾ ਦੀ ਦੁਸ਼ਮਣੀ ਸੀ ਤੇ ਭਰਾ ਦੀ ਦੁਸ਼ਮਣੀ ਦਾ ਹੀ ਇਹ ਬਦਲਾ ਉਹਨਾਂ ਤੋਂ ਲਿਆ ਗਿਆ ਹੈ। ਪੁਲਿਸ ਦੀ ਮਦਦ ਕੁੜੀਆਂ ਦੇ ਵੱਲੋਂ ਵਾਰ-ਵਾਰ ਮੰਗੀ ਜਾ ਰਹੀ ਹੈ, ਪਰ ਹਾਲੇ ਤੱਕ ਕੁੜੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਜੇਕਰ ਸਰਪੰਚ ਕੋਲ ਜਾਂਦੇ ਨੇ ਕਿ ਸਾਨੂੰ ਬਚਾ ਲਓ, ਸਾਡੇ ਤੇ ਹਮਲਾ ਇਸ ਤਰੀਕੇ ਦੇ ਨਾਲ ਕੀਤਾ, ਸਾਨੂੰ ਡਰਾ ਰਹੇ ਨੇ, ਧਮਕਾ ਰਹੇ ਨੇ, ਸਾਡੇ ਮਨ ਦੇ ਵਿੱਚ ਹਾਲੇ ਵੀ ਡਰ ਹੈ ਕਿ ਕਿਤੇ ਉਹ ਮੁੰਡੇ ਵਾਪਸ ਨਾ ਆ ਜਾਣ, ਸਾਨੂੰ ਕੁਝ ਕਰ ਨਾ ਦੇਣ। ਇਸ ਤਰੀਕੇ ਦੇ ਨਾਲ ਇਹ ਕੁੜੀਆਂ ਵਾਰ-ਵਾਰ ਕਹਿ ਰਹੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਹੈ, ਚਿਹਰੇ ਤੇ ਡਰ ਉਹ ਨਜ਼ਰ ਆ ਰਿਹਾ ਹੈ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਕੋਈ ਤੁਹਾਡੇ ਘਰ ਦੇ ਵਿੱਚ ਆਵੇ, ਫਿਰ ਤੁਹਾਡੇ ਘਰ ਦੇ ਵਿੱਚ ਹਮਲਾ ਕਰ ਦੇ, ਜੋ ਸਮਾਨ ਹੈ ਸਾਰਾ ਉਸ ਨੂੰ ਭੰਨ ਤੋੜ ਦੇਵੇ, ਤਾਂ ਉਹ ਜ਼ਿਹਨ ਦੇ ਵਿੱਚ ਜੋ ਡਰ ਹੈ ਉਹ ਕਦੇ ਵੀ ਨਹੀਂ ਜਾ ਸਕਦਾ। ਇਹਨਾਂ ਕੁੜੀਆਂ ਦੇ ਮਨ ਦੇ ਵਿੱਚ ਅੱਜ ਜੋ ਡਰ ਬੈਠਿਆ ਉਹ ਸ਼ਾਇਦ ਕਦੇ ਵੀ ਜ਼ਿੰਦਗੀ ਦੇ ਵਿੱਚ ਖਤਮ ਨਹੀਂ ਹੋਵੇਗਾ। ਜਦ ਵੀ ਸੌਣਗੀਆਂ ਫਿਰ ਉਹੀ ਡਰ ਜਿਹੜਾ ਹੈ ਇਹਨਾਂ ਨੂੰ ਜਗਾਵੇਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੇ ਹਰ ਇੱਕ ਸਮਾਨ ਦੀ ਭੰਨ ਤੋੜ ਕੀਤੀ ਗਈ ਹੈ। ਫਰਿੱਜ ਭੰਨਿਆ ਹੋਇਆ ਹੈ, ਘਰ ਦੇ ਵਿੱਚ ਬੂਹੇ ਬਾਰੀਆਂ ਜੇਕਰ ਸ਼ੀਸ਼ੇ ਤੋੜੇ ਹੋਏ ਨੇ। ਇੱਕ ਭੈਣ ਦੂਜੀ ਭੈਣ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਦੋਵੇਂ ਭੈਣਾਂ ਇਸ ਵੇਲੇ ਡਰੀਆਂ ਹੋਈਆਂ ਨੇ। ਪਿਤਾ ਦੀ ਮੌਤ ਹੋ ਚੁੱਕੀ ਹੈ, ਮਾਂ ਤੇ ਦੋਵੇਂ ਭੈਣਾਂ ਘਰ ਦੇ ਵਿੱਚ ਰਹਿੰਦੀਆਂ ਸੀ, ਪਰ ਇਸੇ ਦਰਮਿਆਨ ਮੁੰਡੇ ਆਉਂਦੇ ਨੇ ਤੇ ਘਰ ਤੇ ਹਮਲਾ ਕਰ ਦਿੰਦੇ ਨੇ। ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਹਾਲ ਕੀ ਹੋ ਚੁੱਕਿਆ ਹੈ, ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਘਟਨਾਵਾਂ ਵਾਪਰ ਰਹੀਆਂ ਨੇ, ਪੰਜਾਬ ਪੁਲਿਸ ਇਸ ਵੇਲੇ ਕੀ ਕਰ ਰਹੀ ਹੈ, ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਇਹਨਾਂ ਕੁੜੀਆਂ ਦੀ ਸ਼ਿਕਾਇਤ ਤੋਂ ਬਾਅਦ ਕੋਈ ਕੇਸ ਦਰਜ ਹੋਵੇਗਾ, ਕਿ ਉਹਨਾਂ ਮੁੰਡਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੋ ਇਹਨਾਂ ਦੇ ਘਰ ਦੇ ਵਿੱਚ ਆਉਂਦੇ ਨੇ, ਇਸ ਤਰੀਕੇ ਦੇ ਨਾਲ ਹਮਲਾ ਕਰਦੇ ਨੇ। ਸਰਪੰਚ ਤੇ ਕਾਰਵਾਈ ਹੋਵੇਗੀ, ਕਿਉਂਕਿ ਕੁੜੀਆਂ ਦਾ ਕਹਿਣਾ ਕਿ ਅਸੀਂ ਸਰਪੰਚ ਨੂੰ ਕਿਹਾ ਪਰ ਸਰਪੰਚ ਸਾਡੀ ਗੱਲ ਨਹੀਂ ਸੁਣ ਰਿਹਾ। ਤਾਂ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਇਸ ਵੇਲੇ ਇਹਨਾਂ ਕੁੜੀਆਂ ਦੇ ਮਨਾਂ ਦੇ ਵਿੱਚ ਜੋ ਡਰ ਹੈ, ਇਨਸਾਫ ਦੀ ਗੁਹਾਰ ਲਗਾਤਾਰ ਇਹ ਕੁੜੀਆਂ ਲਗਾ ਰਹੀਆਂ ਨੇ। ਕਪੂਰਥਲਾ ਦੀ ਇਹ ਤਸਵੀਰਾਂ ਨੇ ਜੋ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਆ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਇੱਥੇ ਵਾਪਰੀ ਹੈ।
ਅਸੀਂ ਆਪ ਹੀ ਕਮਾਉਂਦੇ। ਮੇਰੀ ਭੈਣ
ਤੇਰੇ ਡੈਡੀ ਕਿੱਥੇ ਆ?
ਮੇਰੇ ਡੈਡੀ ਜੀ ਦੀ ਡੈਥ ਹੋ ਗਈ 2 ਸਾਲ ਪਹਿਲਾਂ। ਅਸੀਂ ਮੇਰੀ ਭੈਣ ਟਿਊਸ਼ਨ ਪੜ੍ਹਾਉਂਦੀ।
ਤੇ ਜਿਨ੍ਹਾਂ ਨੇ ਤੁਹਾਡੇ ਘਰ ਦੀ ਤੋੜ ਭੰਨ ਕੀਤੀ ਆ, ਤੁਸੀਂ ਉਹਨਾਂ ਨੂੰ ਪਛਾਣਦੇ ਆ?
ਹਾਂਜੀ ਹਾਂਜੀ, ਪਛਾਣਦੇ
ਹਾਂਜੀ
ਮੈਂ ਤਾਂ ਹਾਂ,
ਸਾਰੇ।
ਹਾਂਜੀ, ਪਛਾਣਦੇ ਹਾਂ ਅਸੀਂ।
ਕਿੰਨੇ ਜਾਣੇ ਸੀਗੇ?
ਘੱਟ ਤੋਂ ਘੱਟ 40-50 ਜਾਣੇ ਸੀਗੇ, 100 ਹੀ ਹੋਣਾ।
ਸੋ ਹੀ ਹੋਣਾ।
ਤੁਹਾਡੇ ਘਰ ਨੂੰ ਉਹਨਾਂ ਨੇ ਟਾਰਗੇਟ ਕਿਉਂ ਕੀਤਾ?
ਪਤਾ ਨਹੀਂ ਜੀ।
ਸਾਡਾ ਭਰਾ ਜੀ, ਸਿੱਧੀ ਗੱਲ।
ਹਾਂ,
ਸਾਡਾ ਬ੍ਰਦਰ ਜੀ, ਇਹ ਉਹ ਇੱਕ ਲੜਾਈ ਹੋਈ ਸੀ ਕਿਸੇ ਕੁੜੀਆਂ ਤੋਂ।
ਅੱਛਾ।
ਹਾਂਜੀ,
ਉਸ ਦਿਨ ਉਹ ਨਹੀਂ ਸੀਗਾ, ਪਰ ਅਸੀਂ ਉਹ ਸਾਡੇ ਨਾਲ ਨਹੀਂ ਸਹੀ ਰਹਿੰਦਾ ਸੀ, ਉਹਨੂੰ ਬੇਦਖਲ
ਹੂੰ।
ਬੇਦਖਲ ਕੀਤਾ ਹੋਇਆ, ਸਾਡੇ ਕੋਲ ਸਾਰੀ ਹੈਗੀ ਆ।
ਕੀਤਾ ਹੋਇਆ ਵਾ। ਸਾਡੇ ਕੋਲ ਸਾਰੇ ਡਾਕੂਮੈਂਟ ਹੈਗੇ, ਉਹਨੂੰ ਬੇਦਖਲ ਕੀਤਾ, ਉਹ ਸਾਡੇ ਨਾਲ ਨਹੀਂ ਰਹਿੰਦਾ, ਉਹਦੇ ਨਾਲ ਦੁਸ਼ਮਣੀ ਦੀ ਵਜ੍ਹਾ ਨਾਲ ਉਹਨਾਂ ਨੇ ਸਾਨੂੰ ਟਾਰਗੇਟ ਕੀਤਾ। ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਸਾਡੀ ਮਾਂ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੀ ਬਹੁਤ ਸੱਟਾਂ ਲੱਗੀਆਂ।
ਮਾਤਾ ਤੁਹਾਡੀ ਕਿੱਥੇ ਆ?
ਮਾਤਾ ਮੈਨੂੰ ਨਹੀਂ।
ਉਹ ਪਤਾ ਨਹੀਂ ਉਹਨਾਂ ਨੂੰ ਲੈ ਗਏ ਆ ਕਿ ਹਸਪੀਟਲ।
ਫਿਰ ਤੁਸੀਂ ਇਹ ਜਿਹੜਾ ਮਾਮਲਾ ਪੰਚਾਇਤ ਦੇ ਧਿਆਨ ਚ ਲਿਆਂਦਾ?
ਨਹੀਂ ਜੀ, ਸਾਡੇ ਪਿੰਡ ਦਾ ਸਰਪੰਚ ਸਾਡੀ ਸੁਣਦਾ ਨਹੀਂ।
ਪੁਲਿਸ ਨੂੰ ਸੂਚਨਾ ਦਿੱਤੀ ਆ?
ਹਾਂਜੀ।
ਪੁਲਿਸ ਆਈ ਮੌਕਾ ਦੇਖਣ?
ਨਹੀਂ ਜੀ, ਕੋਈ ਸਾਡੇ ਪੁਲਿਸ ਵਾਲਾ ਨਹੀਂ ਆਇਆ। ਇਹਨਾਂ ਨੂੰ ਮੁੰਡਿਆਂ ਨੂੰ ਵੱਢ ਦੋ, ਇਹਨਾਂ ਦੀਆਂ ਬੁੜੀਆਂ ਨੂੰ ਵੱਢ ਦੋ, ਅਸੀਂ ਤੁਹਾਡੇ ਨਾਲ ਆ।
ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਡੇ ਸਮਾਨ ਦੀ ਭੰਨ ਤੋੜ ਕੀਤੀ ਆ, ਉਹ ਸਰਪੰਚ ਉਹਨਾਂ ਨੂੰ ਸ਼ਾਇਦ ਦਿੰਦਾ ਤੁਹਾਡੇ ਮੁਤਾਬਕ?
ਹਾਂਜੀ ਜੀ, ਉਹ ਪੂਰੀ ਉਧਰ ਮਦਦ ਕਰਦੇ ਆ। ਸਾਡੇ ਉਹ ਆਪੋਜ਼ਿਟ ਪਾਰਟੀ ਜੀ, ਇਸ ਕਰਕੇ ਉਹ ਸਾਡੀ ਮਦਦ ਨਹੀਂ ਕਰਦੇ ਹੈਗੇ। ਅਸੀਂ ਬਹੁਤ ਉਹਨਾਂ ਨੂੰ ਕਿਹਾ ਵੀ ਸਾਨੂੰ ਬਚਾ ਲਓ, ਸਾਡੇ ਮੁੰਡੇ ਨਾਲ ਸਾਡਾ ਕੋਈ ਲਿੰਕ ਨਹੀਂ ਹੈ, ਪਰ ਸਾਡੀ ਉਹ ਗੱਲ ਨਹੀਂ ਸੁਣਦੇ ਜੀ। ਪੁਲਿਸ ਵਾਲੇ ਵੀ ਉਹਨਾਂ ਦੀ ਮਦਦ ਹੀ ਕਰਦੇ ਆ।